ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ YouTube channel ਅਣਮੁੱਲੇ ਅਲਫਾਜ਼ ਉੱਪਰ। ਅੱਜ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹੋਈ ਹਾਂ। ਬੰਸੋ ਘਰ ਦਾ ਸਾਰਾ ਕੰਮ ਕਰਦੀ ਸੀ, ਪਰ ਉਸ ਨੇ ਕਦੇ ਕੰਮ ਵਾਲੀ ਨਹੀਂ ਸੀ ਰੱਖੀ। ਉਸ ਦੇ ਪੁੱਤਰਾਂ ਨੇ ਉਸ ਨੂੰ ਬਹੁਤ ਵਾਰੀ ਕਹਿਣਾ ਕਿ ਮਾਂ, ਤੇਰੇ ਤੋਂ ਹੁਣ ਕੰਮ ਨਹੀਂ ਹੁੰਦਾ, ਆਪਾਂ ਕੰਮ ਵਾਲੀ ਰੱਖ ਲੈਂਦੇ ਹਾਂ। ਅੱਗੇ ਤਾਂ ਆਪਣੇ ਘਰ ਦੀ ਹੈਸੀਅਤ ਇੰਨੀ ਨਹੀਂ ਵਧੀਆ ਸੀ, ਹੁਣ ਤਾਂ ਅਸੀਂ ਵੀ ਦੋਨੋਂ ਭਰਾ ਕਮਾਉਣੇ ਹਾਂ, ਤੇਰੇ ਇਕੱਲੀ ਤੋਂ ਕੰਮ ਨਹੀਂ ਹੁੰਦਾ ਤੇ ਹੁਣ ਆਪਾਂ ਕੰਮ ਵਾਲੀ ਰੱਖ ਲੈਂਦੇ ਹਾਂ। ਤੇਰਾ ਵੀ ਅੱਗੇ ਨਾਲੋਂ ਸਰੀਰ ਵਡੇਰਾ ਹੋ ਗਿਆ ਹੈ। ਪਰ ਬੰਸੋ ਆਖੇ ਕਿੱਥੇ ਲੱਗਦੀ ਸੀ। ਫਿਰ ਵੀ ਉਸਨੇ ਕਹਿਣਾ, ਨਹੀਂ ਨਹੀਂ ਪੁੱਤਰ, ਮੈਨੂੰ ਕੰਮ ਵਾਲੀ ਤੇ ਯਕੀਨ ਨਹੀਂ, ਮੈਂ ਜੋ ਕੰਮ ਕਰਨਾ ਆਪਣੇ ਹੱਥਾਂ ਨਾਲ ਹੀ ਕਰਨਾ ਹੈ। ਹਰ ਵਾਰੀ ਬੰਸੋ ਆਪਣੀ ਜਿੱਦ ਤੇ ਅੜੀ ਰਹਿੰਦੀ ਸੀ। ਦੋਨਾਂ ਭਰਾਵਾਂ ਨੇ ਰੋਜ਼ ਹੀ ਇੱਦਾਂ ਕਹਿਣਾ ਕਿ ਮਾਤਾ, ਕੰਮ ਵਾਲੀ ਰੱਖ ਲੈ, ਪਰ ਬੰਸੋ ਦੇ ਕੰਨ ਤੇ ਜੂੰ ਨਹੀਂ ਸੀ ਸਰਕਦੀ। ਇੱਕ ਦਿਨ ਛੋਟਾ ਭਰਾ ਕਰਮਾ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮਾਂ, ਜੇਕਰ ਤੂੰ ਕੰਮ ਵਾਲੀ ਨਹੀਂ ਰੱਖਣੀ ਤੇ ਆਪਾਂ ਵੱਡੇ ਵੀਰ ਹਰਮਨ ਦਾ ਵਿਆਹ ਕਰ ਦਿੰਦੇ ਹਾਂ। ਭਾਬੀ ਘਰ ਆ ਜਾਏਗੀ ਤੇ ਨਾਲੇ ਤੈਨੂੰ ਕੰਮ ਵਿੱਚ ਸੌਖਾ ਹੋ ਜਾਏਗਾ, ਤੇਰੀ ਜਿੱਦ ਵੀ ਪੂਰੀ ਹੋ ਜਾਊਗੀ ਜਿਹੜੀ ਤੂੰ ਕਹਿੰਦੀ ਹੈ ਕਿ ਕੰਮ ਵਾਲੀ ਤੋਂ ਕੰਮ ਨਹੀਂ ਕਰਾਉਣਾ। ਬੰਸੋ ਆਪਣੇ ਛੋਟੇ ਪੁੱਤਰ ਕਰਮੇ ਦੀਆਂ ਗੱਲਾਂ ਤੋਂ ਪ੍ਰਸੰਨ ਹੋ ਜਾਂਦੀ ਹੈ ਤੇ ਕਹਿੰਦੀ ਹੈ ਕਿ ਠੀਕ ਹੈ ਪੁੱਤ, ਹੁਣ ਤੁਹਾਡੀ ਉਮਰ ਵੀ ਹੈ ਵਿਆਹ ਕਰਾਉਣ ਦੀ, ਆਪਾਂ ਪਹਿਲਾਂ ਵੱਡੇ ਪੁੱਤਰ ਦਾ ਵਿਆਹ ਕਰ ਦਿੰਦੇ ਹਾਂ ਤੇ ਫਿਰ ਤੇਰਾ ਕਰ ਦਵਾਂਗੇ। ਬੰਸੋ ਦੇ ਗੁਆਂਢ ਹੀ ਇੱਕ ਔਰਤ ਸੀ ਜਿਹੜੀ ਕਿ ਰਿਸ਼ਤੇ ਕਰਾਉਂਦੀ ਸੀ। ਬੰਸੋ ਉਹਨਾਂ ਦੇ ਘਰ ਜਾਂਦੀ ਹੈ ਤੇ ਕਹਿੰਦੀ ਹੈ ਕਿ ਦੀਪੋ, ਤੂੰ ਤਾਂ ਕਈ ਰਿਸ਼ਤੇ ਕਰਾਏ ਹਨ ਆਂਢ ਗੁਆਂਢ, ਮੈਨੂੰ ਵੀ ਇੱਕ ਰਿਸ਼ਤੇ ਦੀ ਦੱਸ ਪਾ, ਮੈਂ ਆਪਣੇ ਵੱਡੇ ਪੁੱਤਰ ਦਾ ਵਿਆਹ ਕਰਨਾ ਹੈ, ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ ਤੇ ਨਾਲੇ ਮੇਰੇ ਪੁੱਤਰ ਦੇ ਵਿਆਹ ਵਾਲੀ ਉਮਰ ਲੰਘ ਰਹੀ ਹੈ। ਦੀਪੋ ਕਹਿੰਦੀ, ਠੀਕ ਹੈ ਭੈਣੇ, ਮੈਂ ਜੇ ਕੋਈ ਰਿਸ਼ਤਾ ਹੋਇਆ ਤਾਂ ਤੈਨੂੰ ਦੱਸ ਪਾਵਾਂਗੀ। ਇੱਦਾਂ ਹੀ ਕਰਦਿਆਂ ਕਰਦਿਆਂ ਬੰਸੋ ਆਪਣੇ ਘਰ ਚਲੀ ਜਾਂਦੀ ਹੈ ਤੇ ਘਰ ਆ ਕੇ ਆਪਣੇ ਜਦੋਂ ਦੋਨੋਂ ਪੁੱਤਰ ਕੰਮ ਤੋਂ ਆਉਂਦੇ ਹਨ, ਉਹਨਾਂ ਨੂੰ ਦੱਸਦੀ ਹੈ ਕਿ ਮੈਂ ਅੱਜ ਦੀਪੋ ਹੁਣਾਂ ਦੇ ਘਰੇ ਗਈ ਸੀ, ਹਰਮਨ ਦੇ ਰਿਸ਼ਤੇ ਦੀ ਗੱਲ ਕੀਤੀ ਸੀ, ਉਹ ਕਹਿੰਦੀ ਸੀ ਜੇਕਰ ਕੋਈ ਰਿਸ਼ਤਾ ਆਇਆ ਤਾਂ ਜ਼ਰੂਰ ਦੱਸ ਪਾਵੇਗੀ। ਇੱਦਾਂ ਕਰਦਿਆਂ ਹੀ ਕਈ ਦਿਨ ਬੀਤ ਗਏ।
ਦੀਪੋ ਬੰਸੋ ਕੇ ਘਰ ਆਈ। ਬੰਸੋ ਘਰੇ ਇਕੱਲੀ ਹੀ ਸੀ। ਦੀਪੋ ਗੇਟ ਖੜਕਾ ਕੇ ਕਹਿੰਦੀ ਹੈ ਕਿ ਭੈਣੇ, ਘਰੇ ਹੀ ਹੈ? ਗੇਟ ਦੀ ਆਵਾਜ਼ ਸੁਣ ਕੇ ਬੰਸੋ ਗੇਟ ਖੋਲ੍ਹਦੀ ਹੈ ਤੇ ਕਹਿੰਦੀ ਹੈ ਕਿ ਹਾਂ ਭੈਣੇ, ਮੈਂ ਘਰੇ ਹੀ ਹਾਂ। ਦੋਨੋਂ ਜਣੀਆਂ ਅੰਦਰ ਚਲੀਆਂ ਜਾਂਦੀਆਂ ਹਨ ਤੇ ਗੱਲਾਂ ਕਰਦੀਆਂ ਹਨ। ਚਾਹ ਪਾਣੀ ਪੀਣ ਤੋਂ ਬਾਅਦ ਦੀਪੋ ਕਹਿੰਦੀ ਹੈ ਕਿ ਭੈਣ, ਤੂੰ ਮੈਨੂੰ ਰਿਸ਼ਤੇ ਬਾਰੇ ਕਹਿੰਦੀ ਸੀ ਆਪਣੇ ਵੱਡੇ ਪੁੱਤਰ ਦੇ ਬਾਰੇ। ਮੈਂ ਸੋਚਦੀ ਸੀ ਕਿ ਮੇਰੀ ਭੈਣ ਦੀ ਹੀ ਕੁੜੀ ਹੈ, ਉਹ ਬਹੁਤ ਸਾਊ ਹੈ, ਪੜ੍ਹੀ ਲਿਖੀ ਵੀ ਹੈ ਤੇ ਕੰਮ ਕਾਰ ਵਾਲੀ ਵੀ ਹੈ। ਮੈਂ ਆਪਣੀ ਭੈਣ ਨੂੰ ਹੀ ਰਿਸ਼ਤੇ ਬਾਰੇ ਪੁੱਛਿਆ ਸੀ। ਤੁਹਾਨੂੰ ਕੁੜੀ ਦੀ ਫੋਟੋ ਦਿਖਾ ਦਿੰਦੀ ਹਾਂ, ਜੇਕਰ ਤੁਹਾਨੂੰ ਕੁੜੀ ਪਸੰਦ ਹੈ ਤਾਂ ਆਪਾਂ ਅੱਗੋਂ ਦੀ ਫਿਰ ਗੱਲ ਕਰ ਲੈਂਦੇ ਹਾਂ, ਆਪਾਂ ਰਿਸ਼ਤਾ ਫਿਰ ਪੱਕਾ ਕਰ ਲੈਂਦੇ ਹਾਂ। ਮੇਰੇ ਫੋਨ ਵਿੱਚ ਫੋਟੋ ਹੈਗੀ ਹੈ, ਮੈਂ ਤੁਹਾਨੂੰ ਕੁੜੀ ਦੀ ਫੋਟੋ ਦਿਖਾ ਦਿੰਦੀ ਹਾਂ। ਬੰਸੋ ਕਹਿੰਦੀ ਹੈ, ਭੈਣ ਤੂੰ ਚੱਲ ਮੈਨੂੰ ਫੋਨ 'ਤੇ ਇੱਕ ਵਾਰੀ ਫੋਟੋ ਦਿਖਾ ਦੇ, ਫਿਰ ਆਪਾਂ ਹਰਮਨ ਨਾਲ ਗੱਲ ਕਰ ਲਵਾਂਗੇ ਤੇ ਉਸ ਨੂੰ ਵੀ ਫੋਟੋ ਦਿਖਾ ਦੇਵਾਂਗੇ। ਦੀਪੋ ਬੰਸੋ ਨੂੰ ਫੋਟੋ ਦਿਖਾ ਦਿੰਦੀ ਹੈ ਤੇ ਕਹਿੰਦੀ ਹੈ ਕਿ ਕਿਵੇਂ ਲੱਗੀ ਭੈਣ ਤੈਨੂੰ ਇਹ ਕੁੜੀ? ਬੰਸੋ ਕਹਿੰਦੀ ਹੈ ਕਿ ਮੈਨੂੰ ਤਾਂ ਕੁੜੀ ਬਹੁਤ ਪਸੰਦ ਆਈ ਹੈ, ਮੇਰੇ ਤਾਂ ਪਸੰਦ ਹੈ ਕੁੜੀ। ਬਾਕੀ ਜਦੋਂ ਹਰਮਨ ਘਰ ਆ ਗਿਆ ਤਾਂ ਮੈਂ ਉਸ ਨੂੰ ਫੋਟੋ ਦਿਖਾ ਦੇਵਾਂਗੀ ਤੇ ਫਿਰ ਆਪਾਂ ਅੱਗੇ ਗੱਲ ਤੋਰ ਲਵਾਂਗੇ। ਸ਼ਾਮ ਨੂੰ ਦੋਨੋਂ ਪੁੱਤਰ ਜਦੋਂ ਕੰਮ ਤੋਂ ਘਰ ਆਉਂਦੇ ਹਨ ਤੇ ਬੰਸੋ ਆਪਣੇ ਦੋਨਾਂ ਪੁੱਤਰਾਂ ਕੋਲ ਗੱਲ ਕਰਦੀ ਹੈ ਤੇ ਕਹਿੰਦੀ ਹੈ ਕਿ ਦੀਪੋ ਆਈ ਸੀ, ਉਹ ਮੈਨੂੰ ਇੱਕ ਰਿਸ਼ਤੇ ਦੀ ਦੱਸ ਪਾਉਂਦੀ ਸੀ ਤੇ ਉਸ ਦੀ ਭੈਣ ਦੀ ਹੀ ਕੁੜੀ ਹੈ। ਮੈਂ ਕੁੜੀ ਦੀ ਫੋਟੋ ਦੇਖੀ ਹੈ, ਮੈਨੂੰ ਕੁੜੀ ਪਸੰਦ ਹੈ, ਆਪਾਂ ਕੁੜੀ ਦੇਖ ਲੈਂਦੇ ਹਾਂ, ਫਿਰ ਦੇਖਾ ਦਿਖਾਈ ਕਰ ਲੈਂਦੇ ਹਾਂ ਤੇ ਫਿਰ ਜਲਦੀ ਹੀ ਵਿਆਹ ਕਰ ਲਵਾਂਗੇ। ਉਹਦੇ ਦੋਨੋਂ ਪੁੱਤਰ ਬੋਲੇ, ਮਾਂ, ਜਿਵੇਂ ਤੈਨੂੰ ਚੰਗਾ ਲੱਗਦਾ ਹੈ ਆਪਾਂ ਉੱਦਾਂ ਹੀ ਕਰ ਲੈਂਦੇ ਹਾਂ, ਫਿਰ ਆਪਾਂ ਇੱਕ ਦਿਨ ਦਾ ਟਾਈਮ ਰੱਖ ਲੈਂਦੇ ਹਾਂ ਤੇ ਉਹ ਦੀਪੋ ਘਰੇ ਆ ਜਾਣਗੇ ਕੁੜੀ ਵਾਲੇ ਤੇ ਆਪਾਂ ਵੀ ਉੱਧਰ ਜਾ ਕੇ ਕੁੜੀ ਦੇਖ ਲੈਂਦੇ ਹਾਂ। ਬੰਸੋ ਕਹਿੰਦੀ, ਠੀਕ ਹੈ। ਫਿਰ ਬੰਸੋ ਦੀਪੋ ਘਰ ਚਲੀ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਸਾਨੂੰ ਕੁੜੀ ਪਸੰਦ ਹੈ, ਤੁਸੀਂ ਉਹਨਾਂ ਤੋਂ ਦਿਨ ਵਾਰ ਪੁੱਛ ਕੇ ਘਰ ਬੁਲਾ ਲਓ, ਫਿਰ ਆਪਾਂ ਘਰ ਬੈਠ ਕੇ ਗੱਲ ਕਰ ਲਵਾਂਗੇ ਤੇ ਬਾਕੀ ਮੁੰਡਾ ਕੁੜੀ ਦੋਨੋਂ ਆਪਸ ਵਿੱਚ ਗੱਲ ਕਰ ਲੈਣਗੇ, ਜਿਵੇਂ ਉਹਨਾਂ ਦੀ ਰਾਏ ਹੋਈ ਇੱਕ ਦੂਜੇ ਨੂੰ ਪੁੱਛ ਲੈਣਗੇ, ਬਾਕੀ ਜ਼ਿੰਦਗੀ ਤਾਂ ਉਹਨਾਂ ਨੇ ਹੀ ਆਪਸ ਵਿੱਚ ਕੱਟਣੀ ਹੈ। ਦੀਪੋ ਕਹਿੰਦੀ, ਠੀਕ ਹੈ ਭੈਣ ਜੀ, ਜਿਵੇਂ ਤੁਹਾਨੂੰ ਚੰਗਾ ਲੱਗੇ ਉੱਦਾਂ ਹੀ ਕਰ ਲਵਾਂਗੇ।
ਬੰਸੋ ਦੇ ਵੱਡੇ ਪੁੱਤਰ ਦਾ ਰਿਸ਼ਤਾ ਪੱਕਾ ਹੋ ਜਾਂਦਾ ਹੈ ਤੇ ਮਹੀਨੇ ਦੇ ਵਿੱਚ ਹੀ ਵਿਆਹ ਹੋ ਜਾਂਦਾ ਹੈ। ਬੰਸੋ ਦੀ ਵੱਡੀ ਨੂੰਹ ਬਹੁਤ ਹੀ ਸੋਹਣੀ ਤੇ ਮਿਲਾਪੜੀ ਸੀ, ਪਰ ਘਰੋਂ ਗਰੀਬ ਹੋਣ ਦੇ ਕਾਰਨ ਘਰ ਦਾ ਸਾਰਾ ਕੰਮ ਜਾਣਦੀ ਸੀ। ਜਦੋਂ ਬੰਸੋ ਦੇ ਵੱਡੇ ਪੁੱਤਰ ਹਰਮਨ ਦਾ ਵਿਆਹ ਹੋ ਜਾਂਦਾ ਹੈ ਤਾਂ ਉਸ ਦੀ ਨੂੰਹ ਪਹਿਲੇ ਦਿਨ ਹੀ ਟਾਈਮ ਨਾਲ ਉੱਠ ਕੇ ਸਾਰਾ ਕੰਮ ਘਰ ਸਾਂਭਣ ਲੱਗ ਜਾਂਦੀ ਹੈ ਤੇ ਸਾਰੇ ਉਸ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਹਨ। ਰਸੋਈ ਵਿੱਚ ਜਾ ਕੇ ਪਹਿਲੇ ਦਿਨ ਹੀ ਰੋਟੀ ਪਾਣੀ ਬਣਾਉਣ ਲੱਗ ਜਾਂਦੀ ਹੈ ਤੇ ਬੰਸੋ ਵੀ ਪਹਿਲਾਂ ਦੀ ਤਰ੍ਹਾਂ ਵਿਹਲੀ ਨਹੀਂ ਬੈਠਦੀ, ਉਹ ਵੀ ਕੱਪੜੇ ਧੋਣ ਲੱਗ ਜਾਂਦੀ ਹੈ। ਬੰਸੋ ਦੀ ਨੂੰਹ ਰੋਟੀ ਪਾਣੀ ਬਣਾ ਕੇ ਬੰਸੋ ਨੂੰ ਕਹਿੰਦੀ ਹੈ ਕਿ ਮੰਮੀ ਜੀ, ਤੁਸੀਂ ਅੱਜ ਤੋਂ ਬਾਅਦ ਕੱਪੜੇ ਨਹੀਂ ਧੋਣੇ, ਮੈਂ ਹੀ ਕੱਪੜੇ ਧੋਵਾਂ ਕਰਾਂਗੀ ਤੇ ਘਰ ਦਾ ਸਾਰਾ ਕੰਮ ਕਰਾਂਗੀ। ਤੁਹਾਡੀ ਇਹ ਆਰਾਮ ਦੀ ਉਮਰ ਹੈ, ਤੁਸੀਂ ਆਰਾਮ ਕਰਿਆ ਕਰੋ। ਬੰਸੋ ਕਹਿੰਦੀ ਹੈ ਕਿ ਪੁੱਤਰ, ਮੈਂ ਪਹਿਲਾਂ ਵੀ ਸਾਰਾ ਕੰਮ ਆਪ ਹੀ ਕਰਦੀ ਸੀ ਤੇ ਮੈਨੂੰ ਵਿਹਲੇ ਬਹਿਣ ਦੀ ਆਦਤ ਨਹੀਂ ਹੈ, ਮੇਰੇ ਤੋਂ ਵਿਹਲੇ ਬੈਠਿਆ ਨਹੀਂ ਜਾਂਦਾ ਤੇ ਵਿਹਲੇ ਬੈਠ ਕੇ ਹੱਡ ਪੈਰ ਹੀ ਦੁਖਣ ਲੱਗ ਜਾਂਦੇ ਹਨ ਤੇ ਇੱਦਾਂ ਤਾਂ ਮਸ਼ੀਨਰੀ ਚੱਲਦੀ ਹੀ ਸਹੀ ਰਹਿੰਦੀ ਹੈ। ਬੰਸੋ ਦੀ ਨੂੰਹ ਸਿਆਣੀ ਸੀ ਸਿੰਮੀ, ਉਹ ਕਹਿੰਦੀ ਕਿ ਨਹੀਂ ਮੰਮੀ ਜੀ, ਤੁਸੀਂ ਜੇ ਵਿਹਲੇ ਨਹੀਂ ਬੈਠਣਾ ਤਾਂ ਤੁਸੀਂ ਸਵੇਰੇ ਸੈਰ ਕਰ ਲਿਆ ਕਰੋ, ਪਰ ਘਰ ਦਾ ਕੰਮ ਮੈਂ ਤੁਹਾਨੂੰ ਨਹੀਂ ਕਰਨ ਦੇਣਾ। ਬੰਸੋ ਪਹਿਲੇ ਦਿਨ ਹੀ ਆਪਣੀ ਨੂੰਹ ਦੇ ਕੰਮ ਤੋਂ ਖੁਸ਼ ਹੋ ਕੇ ਉਸ ਨੂੰ ਸੋਨੇ ਦੀ ਮੁੰਦਰੀ ਸ਼ਗਨ ਵਜੋਂ ਦਿੰਦੀ ਹੈ। ਜਦੋਂ ਸਿੰਮੀ ਦਾ ਬਣਿਆ ਰੋਟੀ ਪਾਣੀ ਸਾਰਾ ਪਰਿਵਾਰ ਖਾਂਦਾ ਹੈ ਤਾਂ ਸਾਰੇ ਕਹਿੰਦੇ ਹਨ ਕਿ ਸਿੰਮੀ ਨੇ ਰੋਟੀ ਪਾਣੀ ਬਹੁਤ ਵਧੀਆ ਬਣਾਇਆ ਹੈ, ਇੱਦਾਂ ਤਾਂ ਕਦੀ ਅਸੀਂ ਹੋਟਲ ਤੋਂ ਨਹੀਂ ਖਾਧਾ। ਸਿੰਮੀ ਦਾ ਦਿਓਰ ਉਸ ਨੂੰ ਮਸ਼ਕਰੀਆਂ ਕਰਦਾ ਕਹਿੰਦਾ ਹੈ। ਸਾਰੇ ਪਰਿਵਾਰ ਨੇ ਬਹੁਤ ਖੁਸ਼ ਹੋ ਕੇ ਰੋਟੀ ਖਾਧੀ। ਸਿੰਮੀ ਦਾ ਪਤੀ ਵੀ ਸ਼ਾਮ ਨੂੰ ਘਰ ਆ ਕੇ ਉਸ ਨੂੰ ਸੋਨੇ ਦੀ ਚੈਣੀ ਦਿੰਦਾ ਹੈ ਤੇ ਕਹਿੰਦਾ ਹੈ ਕਿ ਅੱਜ ਤੇਰਾ ਪਹਿਲਾ ਦਿਨ ਸੀ ਤੇ ਤੂੰ ਘਰ ਦੀ ਸਾਰੀ ਜ਼ਿੰਮੇਵਾਰੀ ਸਾਂਭੀ ਹੈ, ਮੈਨੂੰ ਤੇਰੇ 'ਤੇ ਮਾਣ ਹੈ ਤੇ ਇਹ ਮਾਣ ਤੂੰ ਮੇਰਾ ਸਾਰੀ ਉਮਰ ਹੀ ਬਣਾਈ ਰੱਖੀਂ। ਸਿੰਮੀ ਵੀ ਆਪਣੇ ਪਤੀ ਦੇ ਗਲ ਲੱਗ ਕੇ ਕਹਿੰਦੀ ਹੈ ਕਿ ਹਾਂਜੀ, ਇਹ ਮਾਣ ਸਾਰੀ ਉਮਰ ਹੀ ਮੈਂ ਇੱਦਾਂ ਬਣਾਈ ਰੱਖੂੰਗੀ, ਕਦੀ ਵੀ ਤੁਹਾਡਾ ਯਕੀਨ ਨਹੀਂ ਤੋੜਾਂਗੀ। ਸਿੰਮੀ ਘਰ ਦਾ ਸਾਰਾ ਕੰਮ ਕਾਰ ਕਰਦੀ ਤੇ ਸਵੇਰੇ ਜਲਦੀ ਉੱਠ ਜਾਂਦੀ। ਪਹਿਲਾਂ ਸਾਰੇ ਪਰਿਵਾਰ ਨੂੰ ਚਾਹ ਪਾਣੀ ਬਣਾ ਕੇ ਪਿਆਉਂਦੀ ਤੇ ਉਸ ਤੋਂ ਬਾਅਦ ਰੋਟੀ ਪਾਣੀ ਦਾ ਕੰਮ ਕਰਦੀ ਤੇ ਆਪਣੇ ਛੋਟੇ ਦਿਓਰ ਤੇ ਆਪਣੇ ਪਤੀ ਦੋਨਾਂ ਦੇ ਟਿਫਨ ਪੈਕ ਕਰਦੀ। ਉਸ ਤੋਂ ਬਾਅਦ ਘਰ ਦਾ ਬਾਕੀ ਕੰਮ, ਝਾੜੂ ਪੋਚਾ, ਕੱਪੜੇ ਲੀੜੇ ਧੋਂਦੀ। ਸਿੰਮੀ ਨੇ ਕਦੇ ਮੱਥੇ ਵੱਟ ਨਹੀਂ ਪਾਇਆ ਸੀ ਕਿ ਮੈਨੂੰ ਘਰ ਦਾ ਸਾਰਾ ਕੰਮ ਹੀ ਕਰਨਾ ਪੈਂਦਾ ਹੈ। ਇੱਦਾਂ ਹੀ ਕਰਦਿਆਂ ਹੌਲੀ-ਹੌਲੀ ਹਰਮਨ ਤੇ ਸਿੰਮੀ ਦੇ ਵਿਆਹ ਨੂੰ ਪੂਰਾ ਸਾਲ ਹੋ ਗਿਆ ਸੀ। ਇੱਕ ਦਿਨ ਅਚਾਨਕ ਹੀ ਸਿੰਮੀ ਬਿਮਾਰ ਹੋ ਗਈ ਤਾਂ ਜਦੋਂ ਡਾਕਟਰ ਨੂੰ ਬੁਲਾਇਆ ਗਿਆ ਤਾਂ ਪੁੱਛਿਆ ਕੀ ਹੋਇਆ ਹੈ, ਤਾਂ ਡਾਕਟਰ ਨੇ ਕਿਹਾ ਕਿ ਸਿੰਮੀ ਮਾਂ ਬਣਨ ਵਾਲੀ ਹੈ, ਇਸ ਕਰਕੇ ਹੁਣ ਇਹਨੂੰ ਘਰ ਦਾ ਕੰਮ ਜ਼ਿਆਦਾ ਨਾ ਕਰਨ ਦਿਓ ਤੇ ਘਰ ਦੇ ਕੰਮ ਤੋਂ ਪਰਹੇਜ਼ ਰੱਖਣ ਦਿਓ। ਬੰਸੋ ਤੇ ਉਸਦਾ ਪਰਿਵਾਰ ਬਹੁਤ ਖੁਸ਼ ਹੋਇਆ ਤੇ ਡਾਕਟਰ ਨੂੰ ਕਹਿੰਦੇ ਠੀਕ ਹੈ। ਬੰਸੋ ਨੇ ਅੱਗੇ ਵੀ ਪਹਿਲਾਂ ਕੰਮ ਵਾਲੀ ਨਹੀਂ ਰੱਖੀ ਸੀ ਤੇ ਇਸ ਕਰਕੇ ਉਹ ਹੁਣ ਵੀ ਕਹਿੰਦੀ ਸੀ ਕਿ ਮੈਂ ਕੰਮ ਆਪੇ ਕਰ ਲਿਆ ਕਰਾਂਗੀ, ਸਿੰਮੀ ਆਪਣੀ ਸਿਹਤ ਦਾ ਧਿਆਨ ਰੱਖੇ। ਬੰਸੋ ਦੇ ਪੁੱਤਰਾਂ ਨੇ ਫਿਰ ਉਸ ਨੂੰ ਕਹਿਣਾ ਕਿ ਮਾਂ, ਸਿੰਮੀ ਕਰਕੇ ਉਸਦੇ ਖਾਣ ਪੀਣ ਕਰਕੇ ਵੀ ਖੇਚਲ ਹੋਰ ਵੱਧ ਜਾਣੀ ਹੈ, ਆਪਾਂ ਕੰਮ ਵਾਲੀ ਰੱਖ ਲੈਂਦੇ ਹਾਂ, ਨਾਲੇ ਤੁਹਾਨੂੰ ਸੌਖਾ ਹੋ ਜਾਏਗਾ, ਨਾਲੇ ਸਿੰਮੀ ਨੂੰ ਸੌਖਾ ਹੋ ਜਾਏਗਾ। ਪਰ ਬੰਸੋ ਤਾਂ ਆਪਣੀ ਜਿੱਦ ਉੱਪਰ ਹੀ ਅੜੀ ਹੋਈ ਸੀ। ਉਹ ਕਹਿੰਦੀ ਸੀ ਕਿ ਮੈਨੂੰ ਇੰਨਾ ਸਮਾਂ ਵਿਆਹੀ ਨੂੰ ਹੋ ਗਿਆ, 30-35 ਸਾਲ ਹੋ ਗਏ, ਮੈਂ ਅੱਜ ਤੱਕ ਕੋਈ ਕੰਮ ਵਾਲੀ ਨਹੀਂ ਰੱਖੀ ਤੇ ਮੈਂ ਨਾ ਹੀ ਹੁਣ ਰੱਖਣੀ ਹੈ। ਨਾਲੇ ਅੱਗੇ ਕਿਹੜਾ ਜਵਾਕ ਨਹੀਂ ਹੁੰਦੇ ਸੀ, ਅੱਗੇ ਵੀ ਤਾਂ ਜਵਾਕ ਹੁੰਦੇ ਸੀ, ਲੋਕੀ ਸਾਰਾ ਕੰਮ ਕਰਦੇ ਸੀ, ਨਾਲੇ ਅੱਗੇ ਤਾਂ ਜਵਾਕ ਵੀ ਘਰ ਵਿੱਚ ਹੀ ਹੋ ਪੈਂਦੇ ਸੀ। ਅੱਜ ਕੱਲ੍ਹ ਦੇ ਡਾਕਟਰਾਂ ਦੇ ਵੀ ਨਵੇਂ ਚੋਚਲੇ ਹਨ। ਬੰਸੋ ਦੀਆਂ ਇਹ ਗੱਲਾਂ ਸੁਣ ਕੇ ਸਿੰਮੀ ਕਹਿਣ ਲੱਗੀ ਕਿ ਮੰਮੀ ਜੀ, ਮੈਂ ਤੁਹਾਡੇ ਨਾਲ ਕੰਮ ਕਰਵਾਵਾਂ ਕਰਾਂਗੀ ਜਿੰਨਾ ਮੇਰੇ ਤੋਂ ਹੋ ਸਕਿਆ। ਬਾਕੀ ਆਪਾਂ ਛੋਟੇ ਵੀਰ ਜੀ ਦਾ ਵਿਆਹ ਕਰ ਲੈਂਦੇ ਹਾਂ ਤੇ ਨਾਲੇ ਛੋਟੀ ਦਰਾਣੀ ਵੀ ਆ ਜਾਏਗੀ, ਨਾਲੇ ਘਰ 'ਚ ਕੰਮ ਕਰਨਾ ਵੀ ਸੌਖਾ ਹੋ ਜਾਏਗਾ, ਨਾਲੇ ਮੇਰੀ ਵੀ ਮਦਦ ਹੋ ਜਾਏਗੀ। ਬੰਸੋ ਸਿੰਮੀ ਦੀ ਗੱਲ ਸੁਣ ਕੇ ਕਹਿੰਦੀ ਹੈ ਕਿ ਪੁੱਤ, ਗੱਲ ਤਾਂ ਤੇਰੀ ਠੀਕ ਹੈ, ਹੁਣ ਉਸ ਦੀ ਵੀ ਉਮਰ ਹੁੰਦੀ ਜਾਂਦੀ ਹੈ ਵਿਆਹ ਕਰਾਉਣ ਦੀ। ਮੈਂ ਆਪਣੀ ਗੁਆਂਢਣ ਦੀਪੋ ਤੇਰੀ ਮਾਸੀ ਨੂੰ ਪੁੱਛਦੀ ਹਾਂ, ਉਹਨਾਂ ਹੀ ਅੱਗੇ ਤੁਹਾਡਾ ਰਿਸ਼ਤਾ ਉਹਨੇ ਹੀ ਕਰਵਾਇਆ ਸੀ, ਹੁਣ ਵੀ ਉਸ ਨੂੰ ਹੀ ਕਹਿੰਦੀ ਹਾਂ। ਬੰਸੋ ਇਹ ਗੱਲ ਕਹਿ ਕੇ ਗੁਆਂਢੀਆਂ ਦੇ ਘਰ ਚਲੀ ਜਾਂਦੀ ਹੈ ਤੇ ਦੀਪੋ ਨੂੰ ਫਿਰ ਆਪਣੇ ਛੋਟੇ ਪੁੱਤਰ ਦੇ ਰਿਸ਼ਤੇ ਬਾਰੇ ਕਹਿੰਦੀ ਹੈ ਕਿ ਜਿੱਦਾਂ ਤੂੰ ਮੈਨੂੰ ਪਹਿਲਾਂ ਵੱਡੀ ਨੂੰਹ ਸੂਝਵਾਨ ਤੇ ਸਿਆਣੀ ਲੱਭ ਕੇ ਦਿੱਤੀ ਹੈ, ਉੱਦਾਂ ਹੀ ਮੈਨੂੰ ਛੋਟੀ ਨੂੰਹ ਵੀ ਆਪਣੀ ਰਿਸ਼ਤੇਦਾਰੀ ਵਿੱਚੋਂ ਦੱਸ ਪਾ।
ਕੁੜੀ ਵਧੀਆ ਪੜ੍ਹੀ ਲਿਖੀ ਲੱਭ ਕੇ ਦੇ। ਦੀਪੋ ਬੰਸੋ ਨੂੰ ਕਹਿੰਦੀ ਹੈ ਕਿ ਨੂੰਹ ਲੱਭ ਕੇ ਦੇ, ਤੇਰੇ ਪੁੱਤਰ ਦੀ ਤਾਂ ਪਹਿਲਾਂ ਹੀ ਸਾਰੇ ਪਿੰਡ ਵਿੱਚ ਗੱਲ ਉੱਡੀ ਹੋਈ ਹੈ ਕਿ ਉਸ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਉਣਾ ਹੈ, ਤੂੰ ਪਹਿਲਾਂ ਆਪਣੇ ਪੁੱਤਰ ਨਾਲ ਗੱਲ ਕਰ ਲੈ। ਬੰਸੋ ਨੂੰ ਦੀਪੋ ਦੀਆਂ ਗੱਲਾਂ ਸੁਣ ਕੇ ਬਹੁਤ ਗੁੱਸਾ ਆਉਂਦਾ ਹੈ। ਬੰਸੋ ਦੀਪੋ ਨੂੰ ਕਹਿੰਦੀ ਹੈ ਕਿ ਮੇਰਾ ਪੁੱਤ ਇੱਦਾਂ ਦਾ ਨਹੀਂ ਹੋ ਸਕਦਾ। ਦੀਪੋ ਬੰਸੋ ਨੂੰ ਕਹਿੰਦੀ ਹੈ ਕਿ ਤੂੰ ਘਰ ਜਾ ਕੇ ਆਪਣੇ ਪੁੱਤਰ ਨੂੰ ਹੀ ਪੁੱਛ ਲੈ ਤੇ ਉਸ ਤੋਂ ਬਾਅਦ ਰਿਸ਼ਤੇ ਦੀ ਗੱਲ ਕਰੀਂ। ਬੰਸੋ ਗੁੱਸੇ ਨਾਲ ਆਪਣੇ ਘਰ ਆ ਜਾਂਦੀ ਹੈ ਤੇ ਘਰ ਆ ਕੇ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਬੈਠ ਜਾਂਦੀ ਹੈ ਤੇ ਸ਼ਾਮ ਨੂੰ ਜਦੋਂ ਉਸਦਾ ਛੋਟਾ ਪੁੱਤਰ ਕਰਮਾ ਘਰ ਆਉਂਦਾ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੇਰੀ ਭਾਬੀ ਤੋਂ ਵੀ ਹੁਣ ਇਸ ਹਾਲ ਦੇ ਵਿੱਚ ਕੰਮ ਨਹੀਂ ਹੁੰਦਾ ਤੇ ਤੈਨੂੰ ਪਤਾ ਕੰਮ ਵਾਲੀ ਮੈਂ ਰੱਖਣੀ ਨਹੀਂ, ਹੁਣ ਤੇਰੀ ਵੀ ਉਮਰ ਵਿਆਹ ਵਾਲੀ ਹੋ ਗਈ ਹੈ ਤੇ ਹੁਣ ਤੇਰਾ ਵਿਆਹ ਕਰ ਦਿੰਨੇ ਹਾਂ। ਤੇ ਬਾਕੀ ਨਾਲੇ ਮੈਂ ਅੱਜ ਫਿਰ ਦੀਪੋ ਘਰੇ ਗਈ ਸੀ, ਉਸਨੇ ਤਾਂ ਮੈਨੂੰ ਕਿਹਾ ਹੈ ਕਿ ਤੂੰ ਆਪਣੀ ਮਰਜ਼ੀ ਨਾਲ ਵਿਆਹ ਕਰਾਉਣਾ ਹੈ। ਤੇਰੀ ਗੱਲ ਤਾਂ ਸਾਰੇ ਪਿੰਡ ਨੂੰ ਹੀ ਪਤਾ ਹੈ, ਇਹ ਗੱਲ ਸੱਚ ਹੈ ਕਿ ਝੂਠ? ਬੰਸੋ ਕਰਮੇ ਨੂੰ ਪੁੱਛਦੀ ਹੈ। ਕਰਮਾ ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਇੱਕ ਵਾਰੀ ਤਾਂ ਸਹਿਮ ਜਾਂਦਾ ਹੈ ਤੇ ਬਾਅਦ ਵਿੱਚ ਉਹ ਕਹਿੰਦਾ ਹੈ ਕਿ ਹਾਂ ਮੰਮੀ, ਮੈਂ ਆਪਣੀ ਮਰਜ਼ੀ ਨਾਲ ਹੀ ਵਿਆਹ ਕਰਾਉਣਾ ਹੈ। ਬੰਸੋ ਉਸ ਦੀ ਗੱਲ ਸੁਣ ਕੇ ਉਸ ਦੇ ਮੂੰਹ 'ਤੇ ਚਪੇੜ ਮਾਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੇਰੇ ਪਾਲਣ ਪੋਸ਼ਣ 'ਚ ਕਮੀ ਰਹਿ ਗਈ ਸੀ। ਕਰਮਾ ਅੱਗੋਂ ਕਹਿੰਦਾ ਹੈ ਕਿ ਮੰਮੀ, ਅੱਜ ਦੇ ਜ਼ਮਾਨੇ ਵਿੱਚ ਹਰ ਕੋਈ ਆਪਣੀ ਮਰਜ਼ੀ ਨਾਲ ਵਿਆਹ ਕਰਾ ਲੈਂਦਾ ਹੈ, ਇਹਦੇ ਵਿੱਚ ਹਰਜ ਕੀ ਹੈ? ਜੇ ਮੈਨੂੰ ਕੁੜੀ ਪਸੰਦ ਹੈ। ਓਨੇ ਨੂੰ ਹੀ ਉਸਦਾ ਵੱਡਾ ਭਰਾ ਹਰਮਨ ਆ ਜਾਂਦਾ ਹੈ ਤੇ ਉਹ ਆਪਣੀ ਮਾਂ ਬੰਸੋ ਨੂੰ ਸਮਝਾਉਂਦਾ ਹੈ ਕਿ ਮੰਮੀ, ਚੱਲ ਫਿਰ ਕੀ ਹੋਇਆ ਜੇ ਉਸਨੇ ਕੁੜੀ ਲੱਭ ਹੀ ਲਈ ਹੈ, ਆਪਾਂ ਵੀ ਤਾਂ ਕੁੜੀ ਲੱਭ ਹੀ ਰਹੇ ਸੀ ਉਸਦੇ ਰਿਸ਼ਤੇ ਲਈ, ਇਸ ਤੋਂ ਵਧੀਆ ਹੋਰ ਕੀ ਗੱਲ ਹੈ। ਉਸਦੇ ਵੱਡੇ ਪੁੱਤਰ ਦੇ ਸਮਝਾਉਣ 'ਤੇ ਬੰਸੋ ਕਹਿਣ ਲੱਗੀ, ਚੱਲ ਠੀਕ ਹੈ, ਮੇਰੀ ਵੀ ਇੱਕ ਸ਼ਰਤ ਹੈ, ਨੂੰਹ ਤਾਂ ਕਹਿ ਤਾਂ ਮੈਂ ਆਪਣੀ ਪਸੰਦ ਦੀ ਕੁੜੀ ਲੈ ਕੇ ਆਉਣੀ ਹੈ, ਪਰ ਕਾਇਦੇ ਕਾਨੂੰਨ ਆਪਣੇ ਘਰ ਦੇ ਹੋਣੇ ਚਾਹੀਦੇ ਹਨ, ਉਸ ਨੂੰ ਆਪਣੀ ਮਨ ਮਰਜ਼ੀ ਕਰਨ ਦਾ ਕੋਈ ਹੁਕਮ ਨਹੀਂ ਹੋਣਾ, ਜਿੱਦਾਂ ਘਰ ਵਿੱਚ ਬਾਕੀ ਰਹਿੰਦੇ ਹਨ ਉੱਦਾਂ ਹੀ ਉਸ ਨੂੰ ਵੀ ਰਹਿਣਾ ਪਏਗਾ। ਜੇਕਰ ਤੈਨੂੰ ਮਨਜ਼ੂਰ ਹੈ ਤਾਂ ਤੂੰ ਉਸ ਨਾਲ ਗੱਲ ਕਰ ਲੈ ਤੇ ਆਪਣਾ ਰਿਸ਼ਤਾ ਆਪਾਂ ਰਿਸ਼ਤਾ ਪੱਕਾ ਕਰ ਦੇਵਾਂਗੇ। ਕਰਮਾ ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਕਹਿੰਦਾ ਹੈ ਕਿ ਠੀਕ ਹੈ ਮੰਮੀ, ਮੈਂ ਅੱਜ ਹੀ ਉਸ ਨੂੰ ਫੋਨ ਕਰਕੇ ਸਾਰੀ ਗੱਲ ਸਮਝਾ ਦੇਵਾਂਗਾ। ਕਰਮਾ ਸ਼ਾਮ ਨੂੰ ਕੰਮ ਤੋਂ ਆ ਕੇ ਆਪਣੀ ਹੋਣ ਵਾਲੀ ਪਤਨੀ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਮੰਮੀ ਨੇ ਹਾਂ ਕਰ ਦਿੱਤੀ ਹੈ ਰਿਸ਼ਤੇ ਲਈ, ਪਰ ਮੰਮੀ ਨੇ ਇੱਕ ਸ਼ਰਤ ਰੱਖੀ ਹੈ ਕਿ ਜਿੱਦਾਂ ਘਰ ਦੇ ਕਾਨੂੰਨ ਹਨ, ਉਸੇ ਤਰ੍ਹਾਂ ਹੀ ਘਰ ਵਿੱਚ ਰਹਿਣਾ ਪਵੇਗਾ। ਕਰਮੇ ਦੀ ਹੋਣ ਵਾਲੀ ਪਤਨੀ ਰੂਪੀ ਅੱਗੋਂ ਕਹਿੰਦੀ ਹੈ ਕਿ ਠੀਕ ਹੈ, ਜਿਵੇਂ ਮੰਮੀ ਜੀ ਤੇ ਬਾਕੀ ਪਰਿਵਾਰ ਰਹਿੰਦਾ ਹੈ, ਮੈਂ ਵੀ ਉਹਨਾਂ ਦੀ ਆਗਿਆ ਦਾ ਪਾਲਣ ਕਰਾਂਗੀ ਤੇ ਉੱਦਾਂ ਹੀ ਰਵਾਂਗੀ। ਕਰਮਾ ਆਪਣੀ ਹੋਣ ਵਾਲੀ ਪਤਨੀ ਰੂਪੀ ਦੀ ਗੱਲ ਸੁਣ ਕੇ ਬਹੁਤ ਖੁਸ਼ ਹੁੰਦਾ ਹੈ ਤੇ ਕਹਿੰਦਾ ਹੈ, ਠੀਕ ਹੈ, ਮੈਂ ਮੰਮੀ ਨਾਲ ਅੱਜ ਹੀ ਗੱਲ ਕਰ ਲਵਾਂਗਾ ਤੇ ਫਿਰ ਜਲਦੀ ਹੀ ਆਪਾਂ ਵਿਆਹ ਵੀ ਕਰਵਾ ਲਵਾਂਗੇ। ਇੱਦਾਂ ਹੀ ਕਰਦਿਆਂ ਕਰਮੇ ਦਾ ਰਿਸ਼ਤਾ ਵੀ ਪੱਕਾ ਹੋ ਜਾਂਦਾ ਹੈ ਤੇ ਉਹਨਾਂ ਦਾ ਵੀ ਵਿਆਹ ਹੋ ਜਾਂਦਾ ਹੈ। ਛੋਟੀ ਨੂੰਹ ਘਰ ਵਿੱਚ ਆ ਜਾਂਦੀ ਹੈ। ਵਿਆਹ ਤੋਂ ਬਾਅਦ ਪਹਿਲੇ ਦਿਨ ਹੀ ਉਹ ਲੇਟ ਉੱਠਦੀ ਹੈ, ਜਿਸ ਕਰਕੇ ਬੰਸੋ ਨੂੰ ਬਹੁਤ ਗੁੱਸਾ ਆਉਂਦਾ ਹੈ। ਉੱਪਰੋਂ ਰੂਪੀ ਬਿਨਾਂ ਨਹਾਤੇ ਹੀ ਰਸੋਈ ਵਿੱਚ ਆ ਜਾਂਦੀ ਹੈ। ਬੰਸੋ ਉਸ ਨੂੰ ਪਹਿਲੇ ਦਿਨ ਹੀ ਬੋਲਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਤੈਨੂੰ ਪਤਾ ਨਹੀਂ ਕਿ ਰਸੋਈ ਵਿੱਚ ਨਹਾ ਕੇ ਆਈਦਾ, ਪਹਿਲਾਂ ਨਹਾ ਧੋ ਕੇ ਫਿਰ ਆ ਕੇ ਰੋਟੀ ਬਣਾਈਂ। ਰੂਪੀ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਪਹਿਲੇ ਦਿਨ ਹੀ ਬਹੁਤ ਹੈਰਾਨ ਹੋ ਜਾਂਦੀ ਹੈ ਤੇ ਸੋਚਣ ਲੱਗ ਜਾਂਦੀ ਹੈ ਕਿ ਮੰਮੀ ਮੇਰੇ ਨਾਲ ਪਹਿਲੇ ਦਿਨ ਹੀ ਇਹੋ ਜਿਹਾ ਵਤੀਰਾ ਕਿਉਂ ਕਰ ਰਹੀ ਹੈ। ਰੂਪੀ ਨਹਾਉਣ ਤੋਂ ਬਾਅਦ ਰਸੋਈ ਵਿੱਚ ਆ ਜਾਂਦੀ ਹੈ ਤੇ ਰੋਟੀ ਪਾਣੀ ਬਣਾਉਂਦੀ ਹੈ। ਉਸ ਤੋਂ ਬਾਅਦ ਸਾਰਿਆਂ ਨੂੰ ਫੜਾਉਂਦੀ ਹੈ। ਉਸ ਤੋਂ ਬਾਅਦ ਉਸ ਦੀ ਜਠਾਣੀ ਉਸ ਨੂੰ ਕਹਿੰਦੀ ਹੈ ਕਿ ਹੁਣ ਰੂਪੀ ਝਾੜੂ ਪੋਚਾ ਲਾ ਲੈ, ਝਾੜੂ ਪੋਚਾ ਲਾਉਣ ਤੋਂ ਬਾਅਦ ਕੱਪੜੇ ਧੋ ਲਈਂ। ਰੂਪੀ ਆਪਣੀ ਜਠਾਣੀ ਦੀਆਂ ਗੱਲਾਂ ਸੁਣ ਕੇ ਬਹੁਤ ਹੈਰਾਨ ਹੋ ਜਾਂਦੀ ਹੈ ਤੇ ਕਹਿੰਦੀ ਹੈ ਕਿ ਦੀਦੀ, ਘਰੇ ਕੋਈ ਕੰਮ ਵਾਲੀ ਨਹੀਂ ਹੈਗੀ, ਉਹ ਇਹ ਕੰਮ ਨਹੀਂ ਕਰ ਸਕਦੀ। ਸਿੰਮੀ ਅੱਗੋਂ ਉਸ ਨੂੰ ਜਵਾਬ ਦਿੰਦੀ ਹੈ, ਕਹਿੰਦੀ ਹੈ ਕਿ ਮੰਮੀ ਜੀ ਨੇ ਅੱਜ ਤੱਕ ਆਪ ਹੀ ਕੰਮ ਕੀਤਾ ਹੈ ਤੇ ਨਾ ਹੀ ਉਹਨਾਂ ਕਦੀ ਕੰਮ ਵਾਲੀ ਲਾਈ ਹੈ ਤੇ ਨਾ ਹੀ ਉਹਨਾਂ ਨੇ ਲਾਉਣੀ ਹੈ।
ਇਸ ਕਰਕੇ ਹੁਣ ਮੈਂ ਵੀ ਇਸ ਹਾਲਤ ਵਿੱਚ ਹਾਂ, ਘਰ ਦਾ ਕੰਮ ਸਾਰਾ ਤੈਨੂੰ ਹੀ ਕਰਨਾ ਪਵੇਗਾ। ਰੂਪੀ ਸਿੰਮੀ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਜਾਂਦੀ ਹੈ ਤੇ ਕਹਿੰਦੀ ਹੈ ਕਿ ਦੀਦੀ, ਤੁਸੀਂ ਇਕੱਲੇ ਇੰਨਾ ਕੰਮ ਕਿਵੇਂ ਕਰ ਲੈਂਦੇ ਸੀ? ਮੈਂ ਤਾਂ ਕਦੀ ਆਪਣੇ ਪੇਕਿਆਂ 'ਤੇ ਇੰਨਾ ਕੰਮ ਨਹੀਂ ਕੀਤਾ। ਸਿੰਮੀ ਕਹਿੰਦੀ ਹੈ ਕਿ ਕੋਈ ਨਾ ਰੂਪੀ, ਹੌਲੀ ਹੌਲੀ ਤੈਨੂੰ ਆਦਤ ਬਣ ਜਾਵੇਗੀ ਤੇ ਕੰਮ ਕਰਨਾ ਤੈਨੂੰ ਸੌਖਾ ਹੋ ਜਾਏਗਾ। ਹੌਲੀ ਹੌਲੀ ਕਰਦਿਆਂ ਇੱਦਾਂ ਹੀ 3-4 ਮਹੀਨੇ ਹੋ ਗਏ। ਰੂਪੀ ਘਰ ਦਾ ਸਾਰਾ ਕੰਮ ਕਰਦੀ ਤੇ ਇੱਕ ਦਿਨ ਉਹ ਕੰਮ ਕਰਦੀ ਕਰਦੀ ਬਿਮਾਰ ਹੋ ਜਾਂਦੀ ਹੈ ਤੇ ਚੱਕਰ ਖਾ ਕੇ ਡਿੱਗ ਜਾਂਦੀ ਹੈ। ਜਦੋਂ ਡਾਕਟਰ ਕੋਲ ਦਵਾਈ ਲੈ ਕੇ ਆਉਂਦੇ ਹਨ ਤੇ ਡਾਕਟਰ ਕਹਿੰਦਾ ਹੈ ਕਿ ਜ਼ਿਆਦਾ ਥਕਾਵਟ ਕਰਕੇ ਬੁਖਾਰ ਹੋ ਗਿਆ ਹੈ ਤੇ ਹੌਲੀ ਹੌਲੀ ਠੀਕ ਹੋ ਜਾਏਗਾ। ਰੂਪੀ ਦੇ ਬਿਮਾਰ ਹੋਣ ਤੋਂ ਬਾਅਦ ਉਸ ਦੀ ਜਠਾਣੀ ਤੇ ਉਸ ਦੇ ਪੁੱਤਰ ਫਿਰ ਬੰਸੋ ਨੂੰ ਕਹਿੰਦੇ ਹਨ ਕਿ ਮਾਂ, ਆਪਾਂ ਹੁਣ ਕੰਮ ਵਾਲੀ ਰੱਖ ਲਈਏ, ਕਿਉਂਕਿ ਹਰ ਕਿਸੇ ਦਾ ਸਰੀਰ ਇੱਕੋ ਜਿਹਾ ਨਹੀਂ ਹੁੰਦਾ। ਤੁਹਾਡੇ ਸਮੇਂ ਪਹਿਲਾਂ ਖੁਰਾਕਾਂ ਚੰਗੀਆਂ ਸੀ, ਲੋਕ ਆਪਣਾ ਕੰਮ ਆਪ ਕਰ ਲੈਂਦੇ ਸਨ, ਪਰ ਅੱਜ ਕੱਲ੍ਹ ਤਾਂ ਖੁਰਾਕਾਂ ਵੀ ਉਹੋ ਜਿਹੀਆਂ ਨਹੀਂ ਹਨ, ਹਰ ਇੱਕ ਇਨਸਾਨ ਦੇ ਸਰੀਰ ਵਿੱਚ ਇੰਨੀ ਜਾਨ ਨਹੀਂ ਹੁੰਦੀ। ਉਸਦੇ ਪੁੱਤਰ ਫਿਰ ਕਹਿੰਦੇ, ਮਾਂ, ਆਪਾਂ ਕੰਮ ਵਾਲੀ ਰੱਖ ਲਵਾਂਗੇ, ਨਾਲੇ ਤਾਂ ਸਿੰਮੀ ਨੂੰ ਵੀ ਸੌਖਾ ਹੋ ਜਾਏਗਾ ਤੇ ਛੋਟੀ ਨੂੰਹ ਰੂਪੀ ਨੂੰ ਵੀ ਤੁਹਾਡੇ ਨਾਲ ਤੁਹਾਡੀ ਵੀ ਕੰਮ ਵਿੱਚ ਮਦਦ ਹੋ ਜਾਏਗੀ। ਪਰ ਬੰਸੋ ਤਾਂ ਆਪਣੀ ਜਿੱਦ 'ਤੇ ਹੀ ਅੜੀ ਹੋਈ ਸੀ ਤੇ ਕਹਿੰਦੀ ਹੈ ਕਿ ਨਹੀਂ, ਫਿਰ ਕੀ ਆ, ਮਾਮੂਲੀ ਜਿਹਾ ਬੁਖਾਰ ਹੀ ਤਾਂ ਹੋਇਆ ਹੈ, ਕੋਈ ਨਹੀਂ, ਸ਼ਾਮ ਤੱਕ ਠੀਕ ਹੋ ਜਾਏਗਾ। ਜੇਕਰ ਰੂਪੀ ਕੰਮ ਨਹੀਂ ਕਰ ਸਕਦੀ ਤਾਂ ਮੈਂ ਆਪੇ ਹੀ ਕਰ ਲਵਾਂਗੀ ਕੰਮ। ਉਸ ਦੇ ਦੋਨੋਂ ਪੁੱਤਰ ਬੰਸੋ ਦਾ ਇਹ ਵਤੀਰਾ ਦੇਖ ਕੇ ਬਹੁਤ ਦੁਖੀ ਰਹਿੰਦੇ ਸਨ ਕਿ ਮਾਂ ਇੰਨੀ ਜਿੱਦੀ ਕਿਉਂ ਹੈ। ਬੰਸੋ ਨੂੰ ਇਕੱਲੀ ਕੰਮ ਕਰਦਿਆਂ ਦੇਖ ਸਿੰਮੀ ਦੇ ਦਿਲ ਵਿੱਚ ਦਇਆ ਆ ਜਾਂਦੀ ਹੈ ਕਿ ਮੰਮੀ ਸਾਰਾ ਦਿਨ ਇਕੱਲੀ ਕੰਮ ਕਰਦੀ ਰਹਿੰਦੀ ਹੈ, ਕਿਉਂ ਨਾ ਮੈਂ ਹੀ ਹੌਲੀ ਹੌਲੀ ਉਹਨਾਂ ਦੇ ਨਾਲ ਕੰਮ ਵਿੱਚ ਮਦਦ ਕਰ ਦੇਵਾਂ। ਸਿੰਮੀ ਕਹਿੰਦੀ ਹੈ ਕਿ ਮੰਮੀ ਜੀ, ਮੈਂ ਤੁਹਾਡੇ ਨਾਲ ਮਦਦ ਕਰਾ ਦਿੰਦੀ ਹਾਂ। ਬੰਸੋ ਕਹਿੰਦੀ ਹੈ, ਠੀਕ ਹੈ ਪੁੱਤ, ਤੂੰ ਝਾੜੂ ਪੋਚਾ ਕਰ ਲੈ, ਮੈਂ ਕੱਪੜੇ ਧੋ ਲੈਂਦੀ ਹਾਂ। ਬਾਕੀ ਰੂਪੀ ਨੂੰ ਜੇਕਰ ਉਸਦਾ ਘਰ ਵਾਲਾ ਕੰਮ ਨਹੀਂ ਕਰਨ ਦਿੰਦਾ ਤੇ ਰੱਖੀ ਰੱਖੇ ਮੂਰਤ ਬਣਾ ਕੇ। ਨਾਲੇ ਸਾਡੇ ਸਮਿਆਂ ਵਿੱਚ ਅਸੀਂ ਕਿਹੜਾ ਕੰਮ ਨਹੀਂ ਕਰੀਦਾ ਸੀ, ਉਦੋਂ ਵੀ ਤਾਂ ਅਸੀਂ ਬੱਚੇ ਜੰਮਦੇ ਹੀ ਸੀ, ਉਦੋਂ ਵੀ ਤਾਂ ਸਾਰਾ ਕੰਮ ਕਰਦੇ ਹੀ ਸੀ, ਨਾਲੇ ਮੇਰੇ ਤਾਂ ਬੱਚੇ ਵੀ ਘਰੇ ਹੀ ਹੋ ਗਏ ਸਨ। ਸਿੰਮੀ ਬੰਸੋ ਦੀਆਂ ਗੱਲਾਂ ਸੁਣ ਕੇ ਚੁੱਪ ਕਰ ਜਾਂਦੀ ਹੈ ਤੇ ਆਪਣੇ ਕੰਮ ਵਿੱਚ ਲੱਗ ਜਾਂਦੀ ਹੈ।
ਸਿੰਮੀ ਘਰ ਦਾ ਸਾਰਾ ਕੰਮ ਕਰਦੀ ਹੈਗੀ। ਇੱਕ ਦਿਨ ਸਿੰਮੀ ਥੱਕ ਥਾਰ ਕੇ ਆਪਣੀ ਦਰਾਣੀ ਰੂਪੀ ਦੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਉਸ ਨਾਲ ਬੈਠ ਕੇ ਗੱਲਾਂ ਕਰਨ ਲੱਗ ਜਾਂਦੀ ਹੈ। ਉਹ ਕਹਿੰਦੀ ਹੈ ਕਿ ਦੀਦੀ, ਤੁਸੀਂ ਇੰਨੇ ਥੱਕ ਗਏ ਹੋ, ਤੁਸੀਂ ਆਰਾਮ ਕਰ ਲਓ, ਜਿਹੜਾ ਕੰਮ ਰਹਿ ਗਿਆ ਹੁਣ ਮੈਂ ਕਰ ਲਵਾਂਗੀ। ਤੇ ਦੋਨੋਂ ਜਣੀਆਂ ਆਪਸ ਵਿੱਚ ਗੱਲਾਂ ਕਰਦੀਆਂ ਹਨ ਕਿ ਰੂਪੀ ਕਹਿੰਦੀ ਹੈ, ਦੀਦੀ, ਮੰਮੀ ਜੀ ਕੰਮ ਵਾਲੀ ਕਿਉਂ ਨਹੀਂ ਲਾਉਂਦੇ ਹਨ? ਤੁਸੀਂ ਵੀ ਇਸ ਹਾਲਤ ਵਿੱਚ ਹੋ, ਤੁਹਾਨੂੰ ਵੀ ਛੇਵਾਂ ਮਹੀਨਾ ਲੱਗਾ ਹੋਇਆ ਹੈ, ਮੇਰੇ ਤੋਂ ਵੀ ਇਕੱਲੀ ਤੋਂ ਇੰਨਾ ਕੰਮ ਨਹੀਂ ਹੁੰਦਾ, ਮੰਮੀ ਜੀ ਇੱਕ ਕੰਮ ਵਾਲੀ ਰੱਖ ਲੈਣ ਤਾਂ ਕੀ ਹੋ ਜਾਏਗਾ? ਸਿੰਮੀ ਕਹਿੰਦੀ ਹੈ ਕਿ ਮੈਂ ਜਦੋਂ ਦੀ ਵਿਆਹੀ ਇਸ ਘਰ ਵਿੱਚ ਆਈ ਹਾਂ, ਮੰਮੀ ਜੀ ਉਦੋਂ ਦੇ ਹੀ ਕਹਿੰਦੇ ਹਨ ਕਿ ਕੰਮ ਵਾਲੀ ਇਸ ਘਰ ਵਿੱਚ ਨਹੀਂ ਆਏਗੀ। ਇਸ ਕਰਕੇ ਰੂਪੀ, ਤੈਨੂੰ ਹੀ ਹੌਲੀ ਹੌਲੀ ਆਪਣੀ ਜ਼ਿੰਮੇਵਾਰੀ ਸਮਝਣੀ ਪਵੇਗੀ ਤੇ ਆਦਤ ਬਣਾਉਣੀ ਪਵੇਗੀ। ਰੂਪੀ ਸਿੰਮੀ ਨੂੰ ਕਹਿੰਦੀ ਹੈ ਕਿ ਦੀਦੀ, ਮੇਰੇ ਤੋਂ ਇਕੱਲੀ ਤੋਂ ਕੰਮ ਨਹੀਂ ਹੁੰਦਾ। ਜਦੋਂ ਮੰਮੀ ਜੀ ਕੰਮ ਇਕੱਲੇ ਕਰ ਰਹੇ ਹੁੰਦੇ ਹਨ ਤੇ ਤੁਹਾਡੇ ਵੀਰ ਜੀ ਵੀ ਮੈਨੂੰ ਬੋਲਦੇ ਹਨ ਕਿ ਮੰਮੀ ਦੇ ਨਾਲ ਕੰਮ ਵਿੱਚ ਮਦਦ ਕਿਉਂ ਨਹੀਂ ਕਰਾਉਂਦੀ, ਤੇ ਜੇ ਮੈਂ ਜ਼ਿਆਦਾ ਕੰਮ ਕਰ ਲੈਂਦੀ ਹਾਂ ਤੇ ਬਿਮਾਰ ਹੋ ਜਾਂਦੀ ਹਾਂ, ਕਿਉਂਕਿ ਮੈਂ ਕਦੀ ਵੀ ਆਪਣੇ ਪੇਕਿਆਂ 'ਤੇ ਇੰਨਾ ਕੰਮ ਨਹੀਂ ਕੀਤਾ ਸੀ ਤੇ ਮੈਨੂੰ ਪਤਾ ਹੁੰਦਾ ਤਾਂ ਮੈਂ ਇਸ ਪਿਆਰ ਵਿਆਰ ਦੇ ਚੱਕਰਾਂ ਵਿੱਚ ਪੈਣਾ ਹੀ ਨਹੀਂ ਸੀ। ਸਿੰਮੀ ਤੇ ਰੂਪੀ ਦੇ ਗੱਲਾਂ ਕਰਦਿਆਂ ਉੱਧਰੋਂ ਬੰਸੋ ਆ ਜਾਂਦੀ ਹੈ ਤੇ ਕਹਿੰਦੀ ਹੈ ਕਿ ਸਿੰਮੀ ਪੁੱਤ, ਰਸੋਈ ਵਿੱਚ ਥੋੜ੍ਹੇ ਜਿਹੇ ਭਾਂਡੇ ਪਏ ਮਾਂਜਣ ਵਾਲੇ, ਤੂੰ ਉਹ ਮਾਂਜ ਦੇ ਤੇ ਉਸ ਤੋਂ ਬਾਅਦ ਮੇਰੇ ਨਾਲ ਕੱਪੜੇ ਸੁੱਕਣੇ ਪਵਾ ਦੇਵੀਂ ਤੇ ਇਸ ਮਹਾਰਾਣੀ ਨੂੰ ਆਰਾਮ ਕਰਨ ਦੇ। ਸਿੰਮੀ ਆਪਣੀ ਸੱਸ ਦੀ ਗੱਲ ਸੁਣ ਕੇ ਉਸ ਨਾਲ ਕੱਪੜੇ ਸੁੱਕਣੇ ਪਵਾਉਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਰਸੋਈ ਵਿੱਚ ਭਾਂਡੇ ਕਾਫੀ ਮਾਂਜਣ ਵਾਲੇ ਪਏ ਹੁੰਦੇ ਹਨ, ਉਹ ਮਾਂਜਣ ਲੱਗਦੀ ਹੈ। ਜਦੋਂ ਭਾਂਡੇ ਚੁੱਕ ਕੇ ਉੱਪਰ ਰੱਖਦੀ ਹੈ ਤੇ ਉਸ ਦੇ ਅਚਾਨਕ ਬਹੁਤ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਸਿੰਮੀ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਸਿੰਮੀ ਦੇ ਰੋਣ ਦੀਆਂ ਆਵਾਜ਼ਾਂ ਸੁਣ ਕੇ ਉਸ ਦੀ ਛੋਟੀ ਦਰਾਣੀ ਰੂਪੀ ਆਪਣੇ ਕਮਰੇ ਵਿੱਚੋਂ ਬਾਹਰ ਆਉਂਦੀ ਹੈ ਤੇ ਕਹਿੰਦੀ ਹੈ ਕਿ ਦੀਦੀ, ਦੀਦੀ, ਕੀ ਹੋਇਆ, ਕੀ ਹੋਇਆ? ਤੁਸੀਂ ਠੀਕ ਤਾਂ ਹੈਗੇ ਹੋ ਜਿਹੜਾ ਤੁਹਾਡੇ ਇੰਨਾ ਦਰਦ ਹੋ ਰਿਹਾ ਹੈ? ਕਿਤੇ ਬੱਚਾ ਤਾਂ ਹੀ ਨਹੀਂ ਮਿਸਕੈਰਿਜ ਹੋ ਗਿਆ ਹੋਵੇ? ਰੂਪੀ ਦੀ ਇਹ ਗੱਲ ਸੁਣ ਕੇ ਉਸ ਦੀ ਸੱਸ ਉਸ ਨੂੰ ਬੋਲਣ ਲੱਗ ਜਾਂਦੀ ਹੈ, ਜੇਕਰ ਤੇਰਾ ਮੂੰਹ ਨਹੀਂ ਚੱਜਦਾ ਤਾਂ ਗੱਲ ਤਾਂ ਚੱਜ ਦੀ ਕਰ ਲਿਆ ਕਰ। ਬੰਸੋ ਤੇ ਰੂਪੀ ਸਿੰਮੀ ਨੂੰ ਲੈ ਕੇ ਹਸਪਤਾਲ ਪਹੁੰਚ ਜਾਂਦੀਆਂ ਹਨ। ਉੱਥੇ ਜਾ ਕੇ ਉਹ ਡਾਕਟਰ ਨੂੰ ਦਿਖਾਉਂਦੀਆਂ ਹਨ ਕਿ ਉਸ ਦੇ ਇੰਨਾ ਦਰਦ ਕਿਉਂ ਹੋ ਰਿਹਾ ਹੈ।
ਜਦੋਂ ਡਾਕਟਰ ਉਸ ਦੀ ਅਲਟਰਾਸਾਊਂਡ ਕਰਦੀ ਹੈ ਤਾਂ ਉਸ ਦੀ ਰਿਪੋਰਟ ਆਉਣ ਤੋਂ ਬਾਅਦ ਕਹਿੰਦੀ ਹੈ ਕਿ ਸੌਰੀ, ਇਸ ਦਾ ਬੱਚਾ ਮਿਸਕੈਰਿਜ ਹੋ ਗਿਆ ਹੈ। ਇਹਨਾਂ ਨੇ ਆਪਣੀ ਸਿਹਤ ਵੱਲ ਧਿਆਨ ਨਹੀਂ ਦਿੱਤਾ ਤੇ ਆਰਾਮ ਨਹੀਂ ਕੀਤਾ, ਇਸ ਕਰਕੇ ਇਹਨਾਂ ਦਾ ਬੱਚਾ ਨਹੀਂ ਰਿਹਾ। ਡਾਕਟਰ ਬੰਸੋ ਨੂੰ ਝਿੜਕਾਂ ਦਿੰਦੀ ਹੈ ਕਿ ਮਾਂ ਜੀ, ਤੁਸੀਂ ਇੰਨੀ ਉਮਰ ਦੇ ਹੋ ਗਏ ਹੋ, ਤੁਹਾਨੂੰ ਨਹੀਂ ਪਤਾ ਸੀ ਅੱਜ ਦੇ ਸਮੇਂ ਬੱਚੇ ਲੈਣੇ ਕਿੰਨੇ ਔਖੇ ਹਨ। ਰੂਪੀ ਨੇ ਸਾਰੀ ਗੱਲ ਆਪਣੇ ਪਤੀ ਨੂੰ ਦੱਸ ਦਿੱਤੀ। ਕਰਮਾ ਤੇ ਹਰਮਨ ਵੀ ਆਪਣਾ ਕੰਮ ਛੱਡ ਕੇ ਹਸਪਤਾਲ ਪਹੁੰਚ ਜਾਂਦੇ ਹਨ ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹ ਵੀ ਹੁਣ ਸੁਣ ਕੇ ਹੈਰਾਨ ਹੋ ਜਾਂਦੇ ਹਨ। ਹਰਮਨ ਡਾਕਟਰ ਨੂੰ ਕਹਿੰਦਾ ਹੈ ਕਿ ਡਾਕਟਰ ਸਾਹਿਬ, ਇੱਦਾਂ ਕਿੱਦਾਂ ਹੋ ਸਕਦਾ ਹੈ? ਡਾਕਟਰ ਫਿਰ ਹਰਮਨ ਨੂੰ ਦੱਸਦੀ ਹੈ ਕਿ ਪਰਹੇਜ਼ ਨਾ ਕਰਨ ਕਰਕੇ ਇਹਨਾਂ ਦੀ ਸਿਹਤ ਖਰਾਬ ਹੋ ਗਈ ਹੈ, ਇਸ ਕਰਕੇ ਬੱਚਾ ਮਿਸਕੈਰਿਜ ਹੋ ਗਿਆ ਹੈ। ਅੱਜ ਦੇ ਸਮੇਂ ਵਿੱਚ ਪਰਹੇਜ਼ ਕਰਨਾ ਬਹੁਤ ਜ਼ਰੂਰੀ ਹੈ, ਜੋ ਕਿ ਇਹਨਾਂ ਨੇ ਨਹੀਂ ਕੀਤਾ ਹੈ। ਹਰਮਨ ਡਾਕਟਰ ਦੀਆਂ ਗੱਲਾਂ ਸੁਣ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ ਤੇ ਆਪਣੀ ਮਾਂ ਬੰਸੋ ਨੂੰ ਕਹਿੰਦਾ ਹੈ ਕਿ ਮਾਂ, ਤੈਨੂੰ ਅਸੀਂ ਬਹੁਤ ਵਾਰੀ ਕਿਹਾ ਸੀ ਕਿ ਆਪਾਂ ਇੱਕ ਕੰਮ ਵਾਲੀ ਰੱਖ ਲਈਏ, ਹੁਣ ਤਾਂ ਅਸੀਂ ਪੈਸੇ ਵੀ ਕਮਾਉਣ ਲੱਗ ਗਏ ਹਾਂ, ਪਰ ਤੂੰ ਆਪਣੀ ਜਿੱਦ ਤੇ ਹੀ ਅੜੀ ਰਹੀ ਹੈ। ਅੱਜ ਜੇਕਰ ਤੂੰ ਆਪਣੀ ਜਿੱਦ ਤੇ ਨਾ ਅੜਦੀ ਤਾਂ ਰੱਬ ਵੱਲੋਂ ਦਿੱਤੀਆਂ ਖੁਸ਼ੀਆਂ ਪਾਣੀ ਵਿੱਚ ਨਾ ਰੁਲਦੀਆਂ। ਬੰਸੋ ਆਪਣੇ ਪੁੱਤਰ ਦੀਆਂ ਗੱਲਾਂ ਸੁਣ ਕੇ ਕਹਿੰਦੀ ਹੈ ਕਿ ਪੁੱਤ, ਮੈਨੂੰ ਮਾਫ਼ ਕਰ ਦੇ, ਮੈਂ ਆਪਣੀ ਕੀਤੀ ਗਲਤੀ ਤੇ ਸ਼ਰਮਿੰਦਾ ਹਾਂ। ਆਪਣੇ ਪੁੱਤਰ ਤੋਂ ਹੱਥ ਜੋੜ ਕੇ ਮਾਫ਼ੀ ਮੰਗਣ ਲੱਗ ਜਾਂਦੀ ਹੈ ਤੇ ਆਪਣੀ ਵੱਡੀ ਨੂੰਹ ਤੋਂ ਵੀ ਮਾਫ਼ੀ ਮੰਗਣ ਲੱਗ ਜਾਂਦੀ ਹੈ ਤੇ ਪੁੱਤਰ, ਮੈਨੂੰ ਮਾਫ਼ ਕਰ ਦਿਓ, ਮੈਂ ਆਪਣੀ ਜਿੱਦ ਤੇ ਅੜੀ ਰਹੀ ਸੀ। ਮੈਂ ਇਹ ਨਹੀਂ ਸੋਚਿਆ ਸੀ ਕਿ ਇੰਨੇ ਕੁ ਪੈਸੇ ਪਿੱਛੇ ਮੈਂ ਆਪਣਾ ਇੰਨਾ ਵੱਡਾ ਨੁਕਸਾਨ ਕਰ ਬੈਠਾਂਗੀ। ਮੈਂ ਅੱਜ ਤੋਂ ਬਾਅਦ ਆਪਣੀ ਜਿੱਦ ਤੇ ਨਹੀਂ ਅੜਾਂਗੀ। ਜਿਵੇਂ ਦੋਨਾਂ ਨੂੰਹਾਂ ਨੂੰ ਸਹੀ ਲੱਗਿਆ, ਉਵੇਂ ਹੀ ਉਹ ਕਰ ਲਿਆ ਕਰਨ। ਸਾਡਾ ਸਮਾਂ ਹੋਰ ਸੀ ਤੇ ਅੱਜ ਦਾ ਸਮਾਂ ਹੋਰ ਹੈ। ਮੈਂ ਅੱਜ ਤੋਂ ਬਾਅਦ ਕਿਸੇ ਵੀ ਘਰ ਦੇ ਕੰਮ ਵਿੱਚ ਜਿੱਦ ਨਹੀਂ ਕਰਾਂਗੀ। ਰੱਬ ਹੁਣ ਜਲਦੀ ਦੁਬਾਰਾ ਸਾਡੀ ਸੁਣ ਲਵੇ, ਫਿਰ ਮੈਂ ਆਪਣੀਆਂ ਦੋਨਾਂ ਨੂੰਹਾਂ ਦਾ ਧੀਆਂ ਤੋਂ ਵੀ ਵੱਧ ਧਿਆਨ ਰੱਖਾਂਗੀ ਤੇ ਉਹਨਾਂ ਨੂੰ ਘਰ ਦਾ ਕੰਮਕਾਰ ਨਹੀਂ ਕਰਨ ਦੇਵਾਂਗੀ। ਉਮੀਦ ਕਰਦੀ ਹਾਂ ਦੋਸਤੋ, ਤੁਹਾਨੂੰ ਮੇਰੀ ਅੱਜ ਦੀ ਕਹਾਣੀ ਪਸੰਦ।